ਮਾਨਸਾ ਤੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਂਦੇ ਹੋ, ਕਿਤੇ ਵੀ ਜਾਣਾ, 6 ਤੇ 8 ਲੇਨ ਦੀਆਂ ਸੜਕਾਂ ਜਾਂਦੇ ਹੋ, ਏਅਰਪੋਰਟ ਦੇਖੋ, ਸ਼ਹਿਰਾਂ ਦੀ ਤਰੱਕੀ ਦੇਖੋ। ਬੁਢਲਾਡੇ 'ਚ ਕੀ ਹਾਲ ਸੀ ਸੀਵਰੇਜ ਦਾ, ਤੇ ਅੰਦਰ ਉਹ ਬੱਸ ਸਟੈਂਡ ਕੋਲੇ ਮੇਰੀ ਕੱਲ੍ਹ ਗੱਡੀ ਖੁੰਭ ਗਈ ਸੀ ਇੱਕ ਵਾਰ, ਮਸਾਂ ਨਿਕਲਿਆ ਉੱਥੋਂ। ਤੇ ਅੱਜ ਦੇਖੋ ਕਿਹੋ ਜਿਹੀਆਂ ਸੜਕਾਂ ਬਣਾਈਆਂ, ਬੁਰਾ ਹਾਲ ਕਰਤਾ ਇਹਨਾਂ ਨੇ। ਮੈਂ ਬੇਨਤੀ ਕਰਨ ਵਾਲਾ, ਆਪਣੇ ਆਪਣੇ ਹੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ, ਇਹਨਾਂ ਨੂੰ ਹੁਕਮ ਆਉਂਦੇ ਆ, ਕਾਂਗਰਸ ਨੂੰ ਗਾਂਧੀ ਤੋਂ ਆਉਂਦੇ ਆ, ਬੀਜੇਪੀ ਨੂੰ ਮੋਦੀ ਤੋਂ ਆਉਂਦੇ ਆ, ਭਗਵੰਤ ਮਾਨ ਨੂੰ ਕੇਜਰੀਵਾਲ ਤੋਂ ਆਉਂਦੇ ਆ। ਯਾਰ, ਮੈਂ ਤਾਂ ਸਾਰਿਆਂ ਤੇ ਹੈਰਾਨ ਆ, ਤੁਸੀਂ ਤਾਂ ਬੰਦਾ ਤਾਂ ਦੇਖਿਆ ਨਹੀਂ, ਇਕੱਲਾ ਝਾੜੂ ਦੇਖਿਆ। ਅੱਛਾ, ਉਹਨਾਂ ਨੇ ਵੀ ਬੜੀ ਇਕੱਲਾ ਕੰਧਾਂ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਜਿਹੜੇ ਐਮਐਲਏ ਜਿੱਤ ਕੇ ਆਏ ਨਾ, ਉਹਨਾਂ ਨੂੰ ਐਂ ਨਹੀਂ ਪਤਾ ਸੀ ਐਮਐਲਏ ਕਿਹੜੇ ਆ। ਇੱਕ ਦੂਜੇ ਨੂੰ ਪੁੱਛਿਆ, ਉਹ ਤੂੰ ਵੀ ਐਮਐਲਏ ਬਣ ਗਿਆ? ਉਹ ਕਹਿੰਦਾ ਤੂੰ ਵੀ ਬਣ ਗਿਆ। ਜਿੰਨੇ ਮਲੰਗ ਸੀ ਸਾਰੇ ਐਮਐਲਏ ਬਣ ਗਏ। ਆ ਸਹੀ ਦੱਸੋ, ਮਲੰਗ ਨਹੀਂ ਉਹ ਜਿੰਨੇ ਝਾੜੂ ਵਾਲੇ ਹੈਂ?
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਲੇ ਤਾਂ ਮੈਂ ਤੁਹਾਨੂੰ ਦੱਸਦਾ, ਹਲੇ ਤਾਂ ਤੁਸੀਂ ਦੇਖ ਰਹੇ ਹੋ ਭਗਵੰਤ ਮਾਨ ਨੂੰ ਭੱਜਦੇ। ਤੂੰ ਦੇਖਿਆ ਮੌੜ ਮੰਡੀ ਭਜਾਇਆ ਲੋਕਾਂ ਨੇ ਦੂਜੇ। ਹੁਣ ਕੀ ਕਰਦਾ ਰੋਡ ਸ਼ੋਅ, ਉਹਨੂੰ ਪਤਾ ਹੈ ਆ ਸ਼ਹਿਰ ਨੂੰ ਲੈ ਲੈਣਾ ਹੈ, ਪੁਲਿਸ ਆਊਗੀ ਪਹਿਲੇ ਸਾਰਾ ਕੁਝ ਹੀ ਦੁਕਾਨਾਂ ਬੰਦ ਕਰ ਦੂਗੀ। ਫਿਰ ਉਹਦੇ ਮਗਰ 100 ਕੁ ਗੱਡੀ ਹੈ, ਬੰਦੇ ਬਿਠਾਏ ਆਪਣੇ ਝਾੜੂ ਵਾਲੇ, ਉਹ ਜਾ ਕੇ ਪਹਿਲੇ ਐਡਵਾਂਸ ਖੜ ਜਾਣਗੇ, ਸਾਰ ਪੁਲਿਸ ਵਾਲਾ ਆ ਜਾਊਗਾ, 1 ਮਿੰਟ ਦਾ ਰੋਡ ਸ਼ੋਅ ਤੋਂ ਫੋਟੋ ਲੈ ਕੇ ਪਾ ਕੇ ਭੱਜ ਜਾਂਦੇ ਆ। ਹੈਂ? ਫੁੱਲ ਵੀ ਆਪ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤਾਂ ਹੈਰਾਨ, ਮੈਂ ਸੋਚ ਰਿਹਾ ਆ 2.5 ਸਾਲਾਂ ਨੇ ਇੰਨਾ ਗੁੱਸਾ ਭਰਤਾ, ਅਗਲੇ 2.5 ਸਾਲ ਕਿਵੇਂ ਟਪਾਵਾਂਗੇ? ਹੈਂ? ਮਤਲਬ ਇਹਨਾਂ ਦੇ ਛਿੱਤਰ ਪੈਣੇ ਆ ਪੱਕੇ। ਪਰ ਇੱਕ ਮੈਂ ਹੋਰ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਦੋ ਵਾਰ ਤੁਹਾਡੇ ਨਾਲ ਠੱਗੀ ਮਾਰ ਲਈ ਇਹਨਾਂ ਨੇ, ਦੋ ਵਾਰ, ਇੱਕ ਵਾਰ ਕੈਪਟਨ ਨੇ, ਇੱਕ ਵਾਰ ਝਾੜੂ ਵਾਲੇ ਨਾਲ। ਆ ਕੋਈ ਹੋਰ ਨਾ ਟੱਪ ਕੇ ਕਹਿ ਦੇ ਤੀਜੀ ਵਾਰ ਮੈਨੂੰ ਵੀ ਇੱਕ ਮੌਕਾ ਦੇ ਦਿਓ। ਹੁਣ ਜਿਹੜਾ ਬਦਲਾਅ ਆਊਗਾ ਨਾ, ਉਹ ਛਿੱਤਰ ਫੇਰਿਓ ਪਿੰਡ 'ਚ। ਸੋ ਮੈਂ ਅੱਜ ਚੀਜ਼ਾਂ ਦੱਸਣਾ ਚਾਹੁੰਦਾ ਤੁਹਾਨੂੰ। ਅਸੀਂ ਬੈਠੇ ਸੀ, ਸਭ ਤੋਂ ਵੱਡੀ ਸਮੱਸਿਆ ਆਪਣੀ ਨਸ਼ੇ ਦੀ ਹੈ, ਇਹਦਾ ਇਲਾਜ ਇੱਕੋ ਇੱਕ ਹੈ। ਅਸੀਂ ਫੈਸਲਾ ਕਰ ਲਿਆ, ਜਦੋਂ ਸਰਕਾਰ ਬਣੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਨਸ਼ੇ ਵੇਚਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਅਸੀਂ ਕਰਾਵਾਂਗੇ।
ਸਤਿ ਸ੍ਰੀ ਅਕਾਲ।
ਤੇ ਉਸ ਨਸ਼ੇ ਵੇਚਣ ਵਾਲੇ ਤੇ ਉਹਦੀ ਪਰਿਵਾਰ ਦੀ ਸਾਰੀ ਜਾਇਦਾਦ ਕੁਰਕੀ ਹੋਊਗੀ, ਸਰਕਾਰ ਲੈ ਜਾਊਗੀ। ਦੂਜੀ ਗੱਲ ਗੈਂਗਸਟਰ, ਓਨੇ ਹੀ ਖਤਰਨਾਕ, ਓਨੇ ਗੰਦੇ ਬੰਦੇ ਆ। ਇਹਨਾਂ ਨੂੰ ਵੀ ਫਾਂਸੀ ਤੇ ਇਹਨਾਂ ਦੀ ਵੀ ਸਾਰੀ ਜਾਇਦਾਦ ਸਰਕਾਰੀ ਬਣ ਜਾ, ਢਾਹ ਢੂਹ ਦੇਵਾਂਗੇ ਇਹਨਾਂ ਨੂੰ।
ਬੋਲੇ ਸੋ ਨਿਹਾਲ।
ਆ ਤਾਂ ਐਂ ਕਾਬੂ ਆਉਣਗੇ, ਇਹਨਾਂ ਨੂੰ ਸਾਰਿਆਂ ਨੂੰ ਬੰਦੇ ਬਣਾਵਾਂਗੇ। ਲੁੱਟ ਕੇ ਖਾ ਗਏ ਪੰਜਾਬ ਨੂੰ, ਬਰਬਾਦ ਕਰਤਾ। ਆ ਝਾੜੂ ਵਾਲੇ ਨਸ਼ਾ ਕਿਉਂ ਫੇਰ ਘਰ ਘਰ ਜਾ ਰਿਹਾ? ਮੈਨੂੰ ਆਪ ਐਸਐਸਪੀ ਦੱਸਦੇ ਆ, ਕਹਿੰਦੇ ਅਸੀਂ ਕੀ ਕਰੀਏ, ਇਹਨਾਂ ਦੇ ਐਮਐਲਏ ਜਦੋਂ ਅਸੀਂ ਕਿਸੇ ਨੂੰ ਫੜਦੇ ਆ ਉਹ ਰੋਕ ਲੈਂਦੇ ਆ, ਕਿਉਂਕਿ ਮਹੀਨਾ ਲਈ ਜਾਂਦੇ ਆ। ਕੋਈ 10 ਲੱਖ ਰੁਪਏ ਮਹੀਨਾ ਲਈ ਜਾਂਦਾ, ਕੋਈ 20 ਲੱਖ ਰੁਪਏ ਮਹੀਨਾ ਲਈ ਜਾਂਦਾ। ਦੂਜੀ ਗੱਲ, ਅਸੀਂ ਕਾਨੂੰਨ ਬਣਾਵਾਂਗੇ ਜਿਹੜਾ ਇਹਨਾਂ ਨੇ ਕਿ ਪੰਜਾਬ ਵਿੱਚ ਸਰਕਾਰੀ ਨੌਕਰੀ ਕੱਲੀ ਪੰਜਾਬੀਆਂ ਵਾਸਤੇ ਹੋਊਗੀ। ਆ ਝਾੜੂ ਵਾਲੇ ਵਾਂਗੂ ਅੱਧੀਆਂ ਨੌਕਰੀਆਂ ਇਹਨਾਂ ਨੇ ਬਣਾ ਦੇ ਸੂਬੇ ਦੇ।
ਸਤਿ ਸ੍ਰੀ ਅਕਾਲ।
ਜਿੰਨੇ ਪ੍ਰਾਈਵੇਟ ਕੰਪਨੀਆਂ, ਵੱਡੇ ਕਾਰਖਾਨੇ ਹੈ, ਜੇ ਉਹਨਾਂ ਨੂੰ ਕੋਈ ਇਨਸੈਂਟਿਵ ਚਾਹੀਦਾ, ਘੱਟ ਤੋਂ ਘੱਟ 75% ਨੌਕਰੀਆਂ ਉਹਨਾਂ ਨੂੰ ਪੰਜਾਬ ਦੇ ਰਹਿਣ ਵਾਲੇ ਲੋਕਾਂ ਨੂੰ ਦੇਣੀਆਂ ਪੈਣੀਆਂ। ਆ ਕਾਨੂੰਨ ਬਣਾਇਆ ਜਾਊਗਾ।
ਪਹਿਰਾ ਦਿਆਂਗੇ ਠੋਕ ਕੇ।
ਜਿਸ ਦਿਨ ਸਰਕਾਰ ਬਣ ਗਈ ਬੀਬੀ ਜੀ, ਉਸੇ ਦਿਨ ਤੋਂ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰਾ ਕੰਮ ਫਿਰ ਤੋਂ ਚਾਲੂ ਹੋ ਜਾਊਗਾ।
ਬੋਲੇ।
ਸਤਿ ਸ੍ਰੀ ਅਕਾਲ।
ਇੱਕ ਹੋਰ ਵੀ ਕਰਨਾ ਹੈ, ਜੇ ਮੇਰੀਆਂ ਬੱਚੀਆਂ ਦਾ ਵਿਆਹ ਹੋ ਗਿਆ ਪਰ ਸ਼ਗਨ ਨਹੀਂ ਮਿਲਿਆ, ਨਹੀਂ ਦਿੱਤਾ, ਕਾਰਡ ਸੰਭਾਲ ਕੇ ਰੱਖ ਲਿਓ। ਜਿਸ ਦਿਨ ਆ ਗਏ ਪੁਰਾਣੇ 5-10 ਸਾਲ ਜਿਹਨੇ ਨਹੀਂ ਦਿੱਤਾ, ਸਾਰੀਆਂ ਦੇ ਦਾਂਗੇ।
ਬੋਲੇ ਸੋ ਨਿਹਾਲ।
ਬਾਕੀ ਇੱਕ ਮੈਂ ਕਹਿਣਾ ਚਾਹਣਾ, ਪਿਛਲੀ ਵਾਰ ਅਸੀਂ ਪੂਰਾ ਜ਼ੋਰ ਲਾਇਆ ਆ ਸੜਕਾਂ ਵਾਸਤੇ, ਬਿਜਲੀ ਪੂਰੀ ਕਰਨ ਵਾਸਤੇ। ਐਤਕੀ ਮੇਰਾ ਪੂਰਾ ਜ਼ੋਰ ਹੋਊਗਾ ਪੂਰੇ ਪੰਜਾਬ 'ਚ। ਮੇਰੇ ਪੰਜਾਬ ਵਿੱਚ ਕੋਈ ਐਸਾ ਗਰੀਬ ਨਹੀਂ ਹੋਊਗਾ ਜਿਹਦੇ ਕੋਲੇ ਆਪਣਾ ਮਕਾਨ ਪੱਕਾ ਨਾ ਹੋਏ। ਅਸੀਂ ਕਰੋੜਾਂ ਰੁਪਏ ਲਾ ਕੇ ਹਰ ਘਰ ਨੂੰ ਇੱਕ, ਹਰ ਗਰੀਬ ਕੋਲੇ ਇੱਕ ਮਕਾਨ ਆਪਣਾ ਜ਼ਰੂਰ ਚਾਹੀਦਾ, ਉਹਦੀ ਮੈਂ ਗਰੰਟੀ ਦਊਂਗਾ ਤੁਹਾਨੂੰ ਸਾਰਿਆਂ ਨੂੰ। ਸੋ ਮੈਂ ਇੱਕ ਦੋ ਗੱਲਾਂ ਅਖੀਰ 'ਚ ਕਹਿਣਾ ਚਾਹਣਾ। ਇੱਕ ਤਾਂ 1 ਜੂਨ, ਕਿੱਥੇ ਹੈ? 1 ਜੂਨ ਪਤਾ ਕੀ ਹੈ? ਕੀ ਹੈ? ਹੈਂ?
ਘੱਲੂਘਾਰਾ, ਘੱਲੂਘਾਰਾ।
1984 ਦਾ ਦਰਬਾਰ ਸਾਹਿਬ ਢਾਇਆ ਸੀ ਆਪਣਾ।
40 ਸਾਲ ਪਹਿਲੇ, 40 ਸਾਲ ਪਹਿਲੇ, 40 ਸਾਲ ਪਹਿਲੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲੇ ਕੀਤੇ। 40 ਸਾਲ ਪਹਿਲੇ ਹਜ਼ਾਰਾਂ ਤੁਹਾਡੇ ਭੈਣ ਭਰਾ ਜਿਹੜੇ ਕੋਈ ਕਾਨਪੁਰ ਰਹਿੰਦੇ ਸੀ, ਦਿੱਲੀ ਰਹਿੰਦੇ ਸੀ, ਨਾਗਪੁਰ ਰਹਿੰਦੇ ਸੀ, ਉਹਨਾਂ ਨੂੰ ਫੜ ਫੜ ਕੇ ਉਹਨਾਂ ਨੂੰ ਸਾੜਿਆ ਗਿਆ।
ਹਲੇ ਤੱਕ ਇਨਸਾਫ ਨਹੀਂ ਮਿਲਿਆ। ਕੱਲੀ ਲੜਾਈ ਅਕਾਲੀ ਦਲ ਲੜਦਾ ਰਿਹਾ, ਦਿੱਲੀ ਵਾਲੀਆਂ ਪਾਰਟੀਆਂ ਨੇ ਇਨਸਾਫ ਨਹੀਂ ਹੋਣ ਦਿੱਤਾ। ਹੁਣ ਤੁਹਾਡੇ ਕੋਲੇ ਮੌਕਾ ਹੈ, ਮੌਕਾ ਤੁਹਾਡੇ ਕੋਲੇ, ਉਸੇ ਦਿਨ ਵੋਟਾਂ ਤੁਹਾਡੇ ਕੋਲੇ, ਉਹਨਾਂ ਤੋਂ ਵੱਡਾ ਤਿਉਹਾਰ ਹੈ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ ਸਾਰਿਆਂ ਦੀਆਂ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਮੈਂ ਸਾਰੇ ਪੰਜਾਬੀਆਂ ਨੂੰ ਤਾਂ ਕਹਿਣਾ ਚਾਹਣਾ, ਸਾਰੇ ਧਰਮਾਂ ਦੇ ਲੋਕਾਂ ਨੂੰ ਕਹਿਣਾ ਚਾਹਣਾ, ਅਕਾਲੀ ਦਲ ਦੀ ਜ਼ਿੰਮੇਵਾਰੀ ਹੈ, ਕਿਉਂਕਿ ਆ ਤੁਹਾਡੀ ਪਾਰਟੀ ਹੈ, ਪੰਜਾਬ ਵਿੱਚ ਅਮਨ ਸ਼ਾਂਤੀ ਕਾਇਮ ਰੱਖਾਂਗੇ ਤੇ ਜਿਹੜੇ ਅਮਨ ਸ਼ਾਂਤੀ ਕਾਇਮ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਸਾਰੇ ਜੇਲ੍ਹਾਂ 'ਚ ਜਾਣਗੇ। ਇੱਥੇ ਭਾਈਚਾਰਕ ਸਾਂਝ, ਅਸੀਂ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਆਪਣੀ ਹਰ ਰੋਜ਼ ਅਰਦਾਸ ਹੈ ਕਿ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ, ਇਹ ਤੋਂ ਵੱਡੀ ਸੈਕੂਲਰਿਜ਼ਮ ਦਾ ਐਗਜ਼ਾਮਪਲ ਨਹੀਂ ਹੈ। ਬਾਦਲ ਸਾਹਿਬ ਦੀ ਸਰਕਾਰ ਸੀ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, ਕ੍ਰਿਸਚੀਅਨ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, ਮੁਸਲਿਮ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ। ਕਿਉਂ? ਕਿਉਂਕਿ ਅਕਾਲੀ ਦਲ ਨੂੰ ਪਤਾ ਹੈ ਕਿ ਸੂਬਾ ਸਾਡਾ ਹੈ, ਇੱਥੇ ਲੜਾਈ ਝਗੜੇ ਹੋਣਗੇ ਤੇ ਪੰਜਾਬ ਦੇ ਵਿੱਚ ਤਰੱਕੀ ਖਤਮ ਹੋ ਜਾਊਗੀ। ਅਕਾਲੀ ਦਲ ਦੀ ਸੋਚ ਆਪਣੇ ਗੁਰੂਆਂ ਦੇ ਦੱਸੇ ਹੋਏ ਸੋਚ ਨਾਲ ਹੈ ਕਿ ਸਾਰਿਆਂ ਦਾ ਸਤਿਕਾਰ ਕਰੋ। ਤੇ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ, ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਇੱਥੇ ਇੱਕ ਧਰਮ ਨਾਲ ਦੂਜੇ ਧਰਮ ਨੂੰ ਲੜਾ ਕੇ ਵੋਟਾਂ ਲੈਣੀਆਂ ਚਾਹੀਦੀਆਂ, ਇਹਨਾਂ ਨੂੰ ਅਸੀਂ ਕਿਸੇ ਹਾਲਤ 'ਚ ਕਾਮਯਾਬ ਨਹੀਂ ਹੋਣ ਦੇਣਾ।
ਸਤਿ ਸ੍ਰੀ ਅਕਾਲ।
ਤੇ ਮੈਂ ਅਖੀਰ ਚ ਆਹੀ ਕਹਿਣਾ ਚਾਹਣਾ, ਤੁਸੀਂ ਦੇਖਿਆ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨੇ ਇਕੱਠੇ ਮਿਲ ਕੇ ਬਾਰਡਰ ਸੀਲ ਕਰਤੇ। ਹੁਣ ਤੁਹਾਡੇ ਕੋਲ ਹੀ ਮੌਕਾ ਆਇਆ, ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਉਹਨਾਂ ਨੇ ਗੋਲੀਆਂ ਚਲਾਈਆਂ, ਆਪਾਂ ਵੋਟਾਂ ਨਾਲ ਸੀਲ ਕਰ ਦਿਓ। ਜਿੰਨੀ ਦਿੱਲੀ ਵਾਲੀਆਂ ਪਾਰਟੀਆਂ, ਉਹਨਾਂ ਨੂੰ ਕੋਈ ਇੱਕ ਵੋਟ ਨਹੀਂ ਜਾਣੀ ਚਾਹੀਦੀ ਆਪਣੇ ਪਿੰਡਾਂ ਵਿੱਚੋਂ, ਸ਼ਹਿਰਾਂ ਵਿੱਚੋਂ, ਮੰਡੀਆਂ ਵਿੱਚੋਂ। ਸਾਰੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕੋਲ ਹੋਣੀ ਚਾਹੀਦੀ ਹੈ।